ਪਰੌਂਠੇ ਬਣਾਈ ਜਾਨੀ ਐ ਰਾਜੂ ਅੱਜ ਓਏ ਪਰੌਂਠੇ? ਹੂੰ ਹੂੰ। ਪਰੌਂਠੇ ਬਣਾਏ ਆਲੂਆਂ ਵਾਲੇ, ਹੈਂ ਰਾਜੂ?
ਅੱਜ ਸ਼ੌਂਕ ਜਿਹਾ ਜਾਗ ਪਿਆ।
ਅੱਛਾ ਜੀ।
ਕਿਹੜਾ ਰੋਜ਼ ਹੀ ਖਾਂਦੇ ਆ।
ਅੱਛਾ, ਕਾਹਦੇ? ਰਿਫਾਇੰਡ ਬਣਨਾ?
ਹਾਂ।
ਕਿ ਦੇਸੀ ਘਿਓ ਆ?
ਨਾ, ਰਿਫਾਇੰਡ ਆ।
ਰਿਫਾਇੰਡ ਆ। ਅੱਛਾ, ਦੇਖੋ ਭਰਾਵੋ, ਰਾਜੂ ਨੇ ਬਣਾ ਰੱਖਿਆ ਪਰੌਂਠੇ ਆਲੂਆਂ ਵਾਲੇ ਤੇ ਅੱਜ ਆ ਕੇ ਦੁਪਹਿਰੇ ਦੁਪਹਿਰੇ ਮੰਡ ਗਈ ਪਰੌਂਠੇ ਲਾਉਣ। 12 ਵਜੇ ਪਏ ਆ, ਹੁਣ ਆਈ ਆ ਕੰਮ ਤੋਂ ਤੇ ਪਰੌਂਠੇ ਖਾਊਗੀ। ਕਾਹਦੇ ਨਾਲ? ਅਚਾਰ ਨਾਲ?
ਅਚਾਰ ਨਾਲ ਹੀ।
ਅਚਾਰ ਨਾਲ ਹੀ ਚੱਕੇਂਗੀ ਰੇਸ਼, ਹੈਂ? ਆਹ ਬਣੇ ਪਏ ਆ ਭਰਾ ਪਰੌਂਠੇ। ਕਰੀਂ ਇੱਧਰ ਮਾੜਾ ਜਿਹਾ ਦਿਖਾਈਂ। ਵੱਡੇ ਵੱਡੇ ਆ ਪਰੌਂਠੇ, ਥਾਲ 'ਚ ਧਰੀਂ। ਆਹ ਦੇਖੋ ਭਾਈ, ਵੱਡੇ ਵੱਡੇ ਬਣਾ ਰੱਖੇ ਆ ਪਰੌਂਠੇ ਰਾਜੂ ਨੇ। ਆਹ ਦੇਖੋ, ਆਹ ਪਏ ਡੱਬੇ 'ਚ। ਤੇ ਇੱਕ ਅੱਧਾ ਮੈਨੂੰ ਵੀ ਖਵਾ ਦੇਂਗੀ ਰਾਜੂ? ਆਹ ਦੇਖੋ ਵੀਰੋ।
ਸਾਰਿਆਂ ਨੂੰ ਖਵਾਵਾਂਗੇ।
ਹੈਂ?
ਸਾਰਿਆਂ ਨੂੰ।
ਵੀਡੀਓ ਵਾਲਿਆਂ ਨੂੰ?
ਹੋਰ।
ਬਾਈਆਂ ਨੂੰ ਕਹਿ ਫਿਰ।
ਸਾਰੇ ਖਾ ਲੈਣ।
ਬਾਈ ਯਾਰ, ਵੀਡੀਓ ਨੂੰ ਕਰੋ ਲਾਈਕ ਸ਼ੇਅਰ ਭਰਾ ਬਣ ਕੇ। ਪਰੌਂਠੇ ਕਹਿੰਦੀ ਰਾਜੂ ਸਾਰਿਆਂ ਨੂੰ ਬਣਾ ਬਣਾ ਖਵਾ ਦੂੰ ਮੈਂ। ਖਵਾ ਦੇਂਗੀ ਸਾਰਿਆਂ ਨੂੰ ਬਣਾ ਬਣਾ ਪਰੌਂਠੇ? ਠੀਕ ਹੈ। ਬਾਈ ਬਣ ਕੇ ਨਾ ਹੱਥ ਬੰਨ੍ਹ ਕੇ ਬੇਨਤੀ ਆ, ਇਹਦੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਆ ਕਰੋ ਗਰੀਬਣੀ ਦੀ। 12 ਵਜੇ ਪਏ ਆ ਤੇ ਹੁਣ ਮੰਡ ਗਈ ਆ ਕੇ ਪਰੌਂਠੇ ਬਣਾਉਣ ਦੁਪਹਿਰੇ, ਹੈਂ? ਤੇ ਦਬਾ ਦਬ ਬਣਾਈ ਜਾਂਦੀ ਹੈ ਪਰੌਂਠੇ ਆਲੂਆਂ ਵਾਲੇ, ਹੈਂ?
ਹੋਰ।
ਠੀਕ ਆ।
ਸਾਰੇ ਖਾ ਸਕਦੇ ਹੋ।
ਸਾਰੇ ਖਾ ਸਕਦੇ ਆ। ਠੀਕ ਆ, ਕਹਿੰਦੀ ਸਾਰੇ ਖਾ ਸਕਦੇ ਆ, ਹੈਂ? ਆਹ ਵੀਡੀਓ ਨੂੰ ਕਰੋ ਲਾਈਕ ਤੇ ਸ਼ੇਅਰ, ਸਬਸਕ੍ਰਾਈਬ ਬਾਈ ਬਣ ਕੇ ਨਾ ਇਹਦੀ ਨੂੰ ਯਾਰ। ਮੰਡੀ ਪਈ ਆ ਹੁਣ ਦੁਪਹਿਰਾ, ਧੁੱਪ ਦੇਖ ਲਓ ਕਿੰਨੀ ਆ ਮਿੱਤਰੋ। 12 ਵਜੇ ਪਏ ਜਮਾਂ ਢੀਠ ਦੁਪਹਿਰਾ।
ਤਾਂ ਮਾੜੀ ਮੋਟੀ ਨਿੰਮ ਜਿਹੀ ਦੀ ਛਾਂ ਆ।
ਹੈਂ, ਨਿੰਮ ਦੀ ਛਾਂ ਮਾੜੀ ਮੋਟੀ। ਕਹਿੰਦੀ ਮਾੜੀ ਮੋਟੀ ਨਿੰਮ ਦੀ ਛਾਂ ਗੀ ਮਿੱਤਰੋ, ਤੇ ਊਂ ਤਾਂ ਢੀਠ ਦੁਪਹਿਰਾ ਗਾ। ਤੇ ਹੁਣ ਜਾਵੇਂ ਕੇ ਤੇ ਅਚਾਰ ਨਾਲ ਖਾਊਗੀ ਰਾਜੂ, ਦੁਪਹਿਰੇ ਦੁਪਹਿਰੇ ਪਰੌਂਠੇ ਬਣਾਏ ਆ।
ਦਾਲ ਦੂਲ।
ਤੇ ਕੁੱਤੀ ਨੂੰ ਇਹਦੀ ਨੂੰ ਪਾਤਾ ਦੁੱਧ ਇਹਨੇ, ਕੁੱਤੀ ਬੈਠੀ ਆ ਠੰਡੇ ਥਾਂ 'ਚ। ਤੇ ਬਿੱਲੀ ਇਹਦੀ ਮਿੱਤਰੋ ਹੈ ਹੀ ਨਹੀਂ, ਬਿੱਲੀ ਦੀਆਂ ਰੋਟੀਆਂ ਉਹ ਪਈਆਂ ਪਾਈਆਂ ਵਿਚਾਰੀ ਦੀਆਂ। ਇਹ ਦਿਖਾਉਣਾ ਸਾਨੂੰ, ਆਹ ਪਈਆਂ ਬਾਹਰ 'ਚ ਰੋਟੀਆਂ ਬਿੱਲੀ ਦੀਆਂ। ਤੇ ਬਿੱਲੀ ਲੈ ਗਈ ਇਹਦੀ ਬਲੂੰਗੜੇ ਚੱਕ ਕੇ ਮਿੱਤਰੋ। ਬਿੱਲੀ ਬਦਲੂ ਸੱਤ ਘਰ। ਤੇ ਆਹ ਦੇਖ ਲਓ, ਲਾਤਾ ਰਿਫਾਇੰਡ, ਇਹ ਆਹ ਲਾਤਾ ਮਿੱਤਰੋ ਰਿਫਾਇੰਡ ਪਰੌਂਠੇ ਦੇ। ਤੇ ਪਰੌਂਠੇ ਖਾਊ ਰਾਜੂ ਕੱਲੇ ਵਿਚਾਰੀ ਅਚਾਰ ਨਾਲ। ਤੇ ਮਿਰਚਾਂ ਦੀ ਚਟਨੀ ਕਰ ਰੱਖੀ ਇਹਨੇ ਥੋੜ੍ਹੀ ਜਿਹੀ, ਦਿਖਾਵਾਂ ਲਾਲ ਮਿਰਚਾਂ ਤੁਹਾਨੂੰ। ਇਹ ਆਹ ਲਾਲ ਮਿਰਚਾਂ ਦੀ ਕਰ ਰੱਖੀ ਹੈ ਚਟਨੀ ਇਹਨੇ। ਟਮਾਟਰ ਲਿਆਂਦਾ ਤੇ ਮਿਰਚਾਂ ਤੇ ਬਣਾਈ ਜਾਂਦੀ ਹੈ ਮਿੰਟੋ ਮਿੰਟ ਪਰੌਂਠੇ ਮਿੱਤਰੋ। ਰਾਜੂ, ਕੀ ਕਹਿਣਾ ਚਾਹੁੰਦੀ ਆ ਬਾਈਆਂ ਨੂੰ? ਹੱਥ ਬੰਨ੍ਹ ਕੇ ਕਹਿ ਮਾੜਾ ਜਿਹਾ।
ਬਾਈਆਂ ਨੂੰ
ਹੈਂ? ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ। ਥੋੜ੍ਹਾ ਜਿਹਾ ਸਾਨੂੰ ਸਬਸਕ੍ਰਾਈਬ ਤੇ ਗਰਾਰੀ ਅੜਦੀ ਆ ਭਰਾ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਨੂੰ ਕਹਿਣਾ ਨਹੀਂ ਆਉਂਦਾ ਯਾਰ ਵੀਰੇ ਸਬਸਕ੍ਰਾਈਬ, ਕੱਲਾ ਸਬਸਕ੍ਰਾਈਬ ਹੀ ਨਹੀਂ ਕਹਿਣਾ ਹੁੰਦਾ, ਲਾਈਕ ਤਾਂ ਵਧੀਆ ਕਹਿ ਲੈਂਦੇ ਆ, ਕਿਉਂ ਅਸੀਂ ਅਨਪੜ੍ਹ ਬੰਦੇ ਆ ਯਾਰ। ਇਹਦੀ ਵੀਡੀਓ ਮੈਂ ਬਣਾ ਦਿੰਦਾ ਵਿਚਾਰੀ ਦੀ, ਗਰੀਬਣੀ ਦੀ, ਮੈਂ ਕਿਹਾ ਚੱਲ ਮੈਂ ਬਣਾ ਦਿੰਦਾ। ਬਾਈ ਬਣ ਕੇ ਕਰੋ ਲਾਈਕ ਸ਼ੇਅਰ ਯਾਰ, ਕਿਰਨਾਂ ਦੀ ਵੀ ਦੂਜੀ ਭੈਣ ਆ ਇਹ ਵਿਚਾਰੀ, ਗਰੀਬ ਪਰਿਵਾਰ ਚੋਂ ਆ। ਕਰੋ ਲਾਈਕ ਵੀਡੀਓ ਨੂੰ, ਸ਼ੇਅਰ, ਸਬਸਕ੍ਰਾਈਬ ਬਾਈ ਬਣ ਕੇ। ਵਿਚਾਰੀ ਦੁਪਹਿਰੇ ਦੁਪਹਿਰੇ ਹੁਣ ਆਈ ਹੈ। ਦੁਪਹਿਰਾ ਦੇਖ ਲਓ ਮਿੱਤਰੋ ਪਹਿਲਾਂ ਤਾਂ ਤੁਸੀਂ।
ਖਾ ਲਓ ਬਾਈ।
ਆਹ ਦੇਖ, ਪਰੌਂਠੇ ਦਿਖਾਈ ਜਾਂਦੀ ਆ। ਖਾ ਲਓ ਕਹਿੰਦੀ ਪਰੌਂਠੇ, ਖੜ ਜਾ।
ਖਾ ਲਓ ਬਾਈ, ਖਾ ਸਕਦੇ ਹੋ। ਪਰੌਂਠੇ ਖਾ ਲਓ।
ਵੱਡੇ ਵੱਡੇ ਲਾ ਰੱਖੇ ਆ ਨਾ।
ਧੁੱਪ ਆ ਫਿਰ, ਵੱਡੇ ਵੱਡੇ ਚੱਕ।
ਵੱਡੇ ਵੱਡੇ ਚੱਕਦੀ ਕਹਿੰਦੀ ਰੇਸ਼। ਧੁੱਪ ਬਾਹਲੀ ਆ ਤੇ ਮੁੜਕੋ ਮੁੜਕੀ ਹੋ ਰਹੀ ਆ। ਦਿਖਾਉਣਾ ਤੁਹਾਨੂੰ, ਉਰੇ ਆਉਣ ਦੇ ਛਾਂ ਕੂਲਰ ਕੋਲੇ, ਮਾੜਾ ਜਿਹਾ ਟੁੱਟਿਆ ਜਿਹਾ ਕੂਲਰ ਲਿਆ ਰੱਖਿਆ ਨੇ ਵਿਚਾਰੀ ਨੇ, ਕਿਸੇ ਨੇ ਦਿੱਤਾ ਹੋਊ। ਬਾਈ ਕਰੋ ਵੀਡੀਓ ਨੂੰ ਲਾਈਕ ਸ਼ੇਅਰ ਯਾਰਾ, ਸਬਸਕ੍ਰਾਈਬ ਬਾਈ ਬਣ ਕੇ। ਲਿਆਂਦਾ ਸਮਾਨ ਚੱਕ ਲਿਆ, ਲੈ ਮੈਂ ਚਕਾਵਾਂ ਕੁਛ ਕਿ ਚੱਕ ਲਿਆਵੇਂਗੀ? ਚੱਕ ਲਿਆਊਂ ਕਹਿੰਦੀ ਤੇ ਆਉਂਦੀ ਐ ਇੱਧਰ ਨੂੰ। ਮੁੜਕਾ ਇਹ ਮੁੜਕਾ ਮੁੜਕੀ ਹੋ ਰਹੀ ਆ ਬੱਚੀ ਪਰੌਂਠਿਆਂ ਦੀ। ਹਵਾ ਲੈ ਲੈ ਹਵਾ। ਹੈਂ? ਕਹਿੰਦੀ ਸਮਾਨ ਚੱਕ ਲਿਆਵਾਂ, ਫੇਰ ਹਵਾ ਲਾਉਂਗੀ। ਬਾਈ ਬਣ ਕੇ ਕਰੋ ਵੀਡੀਓ ਨੂੰ ਲਾਈਕ ਸ਼ੇਅਰ ਯਾਰ ਸਬਸਕ੍ਰਾਈਬ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ। ਲਾਉਂਦੀ ਆਲੂਆਂ ਵਾਲੇ ਪਰੌਂਠੇ ਤੇ ਇੱਕ ਅੱਧਾ ਮੈਂ ਵੀ ਖਾ ਕੇ ਜਾਊਂਗਾ ਮਿੱਤਰੋ ਅੱਜ। ਇਹ ਆ ਲਿਆਂਦੇ, ਆਹ ਪਏ ਆ ਮਿੱਤਰੋ ਪਰੌਂਠੇ, ਦਿਖਾਉਣਾ ਤੁਹਾਨੂੰ। ਇਹ ਦੇਖ ਲਓ ਬਾਈ, ਕਰੋ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ। ਧੰਨਵਾਦ, thank you ਬਾਈ। ਬਾਹਲਾ ਸਿਰਾ ਬਣਿਆ ਰਾਜੂ, ਤੇਰੀ ਸਹੁੰ, ਦਹੀਂ ਨਾਲ ਬਾਹਲਾ ਨਜ਼ਾਰਾ ਆਉਂਦਾ ਖਾਣ ਦਾ ਓਏ। ਐਂਡੀ ਲਾ ਰੱਖਿਆ ਦੇਖੀ, ਉਹ ਇੱਕਦਮ ਵਧੀਆ ਵਾ। ਐ ਸਹੀ ਬਣਿਆ, ਐ ਬਣਾ ਕੇ ਰੱਖੇ ਆ। ਐ ਕਰੇ, ਮੈਂ ਤਾਂ ਕਹਿਣਾ ਤੈਨੂੰ ਉੱਥੇ ਢਾਬਾ ਖੋਲ੍ਹ ਲੈਨੇ ਰੋਡ ਤੇ, ਤੇਰੀ ਸਹੁੰ ਪਰੌਂਠਾ।
ਪੈਸੇ ਕਿੱਥੇ ਲਿਆਵਾਂਗੇ?
ਹੈਂ?
ਪੈਸੇ ਕਿੱਥੇ ਲਿਆਵਾਂਗੇ ਢਾਬਾ ਖੋਲ੍ਹਣ ਵਾਸਤੇ?
ਪੈਸੇ ਬਾਈਆਂ ਨੂੰ ਕਹਿ ਦਿੰਦੇ ਆ, ਹੱਥ ਬੰਨ੍ਹ ਕੇ ਬੇਨਤੀ ਹੈ, ਸਾਡਾ ਵੀਡੀਓ ਚੈਨਲ ਲਾਈਕ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ। ਤੇ ਪਟਿਆਲੇ ਉੱਥੇ ਖੋਲ੍ਹ ਲੈਨੇ ਚੱਲ ਕੇ, ਕੁਛ ਨਹੀਂ ਹੁੰਦਾ, ਢਾਬਾ ਖੋਲ੍ਹ ਲੈਨੇ ਆ ਨਾ, ਪਟਿਆਲੇ ਖੋਲ੍ਹ ਲਾਂਗੇ। ਸਾਰਾ ਹੀ ਲਾ ਰੱਖਿਆ ਜਮਾਂ ਆਏ। ਬਾਈ ਉਹ ਵੀਡੀਓ ਨੂੰ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ ਸਾਡੀ। Thank you, ਧੰਨਵਾਦ ਬਾਈ।